ਆ ਇੱਥੇ ਮੁੰਡਾ ਕਹਿੰਦਾ ਮੈਂ ਕਹੀ ਨਾਲ ਹੀ ਕਹਿੰਦਾ ਵਾਹਣ ਗੁੱਡ ਦੂੰ। ਆ ਇੱਥੇ ਆ, ਆ ਇੱਥੇ ਆਇਆ ਆ। ਨਾਟ ਗਿਆਰਾਂ, ਨਾਟ ਗਿਆਰਾਂ, ਨਾਟ ਗਿਆਰਾਂ, ਅਰਜਨ, ਅਰਜਨ, ਨਾਟ ਗਿਆਰਾਂ ਨਾਲ ਫੋਰ ਬਾਈ ਫੋਰ ਆ ਗਿਆ ਹੁਣ ਤਾਂ। ਆਏ ਹਾਏ, ਫੋਰ ਬਾਈ ਫੋਰ, ਫੋਰ ਬਾਈ ਫੋਰ ਆ ਇੱਥੇ।
ਬਸ ਮੇਰਾ।
ਨਾਟ ਗਿਆਰਾਂ, ਨਾਟ ਗਿਆਰਾਂ, ਪਾਵਰ ਕਰਾਤਾ ਹੁਣ ਤਾਂ ਹੈ। ਬਸ ਹਾਈ ਇੱਥੇ ਆ ਜਾ, ਹਾਈ ਇੱਥੇ ਆ ਜਾ। ਆਏ ਤੇਰੀ ਚੜਾਈ ਤੇਰੀ।
ਓ ਥੱਲੇ, ਇਹ ਥੱਲੇ ਲਾ।
ਸਿਖਰ ਦੁਪਹਿਰੇ ਭਾ ਗਿਆ ਮੁੰਡਾ, ਕਹਿੰਦੇ ਆਹ ਆਹ ਫੋਰ ਬਾਈ ਫੋਰ ਦਾ ਇੰਜਣ ਧਰਾਤਾ। ਦੇਖੋ ਡਲੇ ਡਲੇ ਦੇਖੋ ਪੱਟੇ ਹੋਏ ਆ। ਇੱਥੇ ਆ ਜਾ, ਅਲਟਾ ਅਲਟਾ ਹੀ ਛੱਡਦਾ ਦੇਖੋ। ਪਾਣੀ ਪੀ ਲਿਆ।
ਓਏ ਹੋ ਬਾਹਰ ਚ ਕੁੱਤਾ ਕਿਵੇਂ ਭੱਜਿਆ ਜਾਂਦਾ।
ਓ ਆਏ ਓਏ, ਠੰਡ ਸੀ ਬਈ ਪੂਰੀ, ਹੱਥ ਨੇ ਮੀਂਹ ਦਾ ਮਾਹੌਲ ਬਣ ਗਿਆ ਸੀ, ਐਂ ਲੱਗਦਾ ਸੀ ਵੀ ਪੂਰਾ ਮੀਂਹ ਪਊਗਾ ਤੇ ਠੰਡੀ ਹਵਾ ਚੱਲੂ। ਸਵੇਰੇ ਸਵੇਰੇ ਫੇਰ ਉਹੀ ਜਿਵੇਂ ਪਹਿਲਾਂ ਦੇ ਦਿਨ ਚੜ੍ਹਦੇ ਹੁੰਦੇ ਨੇ, ਤਾਂ ਉਨੀ ਗਰਮੀ ਉਨੀ ਡਿਗਰੀ ਦੇ ਨਾਲ ਫਿਰ ਦਿਨ ਸਟਾਰਟ ਹੋ ਗਿਆ। ਸੋ ਆਪਾਂ ਚੱਲਦੇ ਹਾਂ ਖੇਤ, ਅੱਜ ਘੜਨੀਆਂ ਨੇ ਵੱਟਾਂ, ਤਾਂ ਬੰਦਾ ਆਪਣਾ ਇੱਕ ਖੇਤ ਗਿਆ ਹੋਇਆ। ਕਹੀ, ਪਾਣੀ, ਰੋਟੀ, ਚਾਹ, ਟੁੱਕ ਸਾਰਾ ਕੁਛ ਆ, ਬਾਕੀ ਖੇਤ ਜਾ ਕੇ ਕਰਦੇ ਹਾਂ ਆਪਾਂ ਗੱਲਬਾਤ। ਲਓ ਜੀ, ਆਪਾਂ ਪਹੁੰਚ ਗਏ ਖੇਤ। ਅੱਜ ਆਪਣੀਆਂ ਵੱਟਾਂ ਦੀ ਕਢਾਈ ਸ਼ੁਰੂ ਹੋ ਗਈ, ਕਿਉਂਕਿ ਅੱਜ ਵੱਟਾਂ ਸਾਰੀਆਂ ਘੜਨੀਆਂ ਨੇ। ਆਪਣੇ ਕੋਲੇ ਹੈਗੇ ਨੇ ਤੇਈ ਤੋਂ ਪੱਚੀ ਕਿੱਲਿਆਂ ਦੀਆਂ। ਆਪਾਂ ਵੱਟਾਂ ਸਾਰਿਆਂ ਤਾਂ ਨਹੀਂ ਘੜਨੀਆਂ, ਪਰ ਸਾਰਿਆਂ ਦੀ ਘੜਨੀਆਂ ਵੀ ਨੇ, ਕਿਉਂਕਿ ਉਹਦੇ ਵਿੱਚ ਚਾਰ ਕਿੱਲੇ ਮੱਕੀ ਲੱਗੀ ਹੋਈ ਹੈ। ਮੱਕੀ ਵਾਲੀਆਂ ਵੱਟਾਂ ਵੀ ਦੇਖਾਂਗੇ, ਜੇ ਘੜਨ ਦੀ ਲੋੜ ਵੀ ਤਾਂ ਘੜਾਂਗੇ, ਨਹੀਂ ਅਦਰਵਾਈਜ਼ ਹਜੇ ਉਹ ਟਾਈਮ ਕਾਫੀ ਪਿਆ, ਫੇਰ ਦੇਖਾਂਗੇ ਸਾਉਣ ਦੇ ਵਿੱਚ ਜਾ ਕੇ। ਝੋਨਾ ਲੱਗਦਾ ਤਾਂ ਇਦੋਂ ਪਹਿਲਾਂ ਗੁਰਮੁਖ ਆ ਗਿਆ ਸੀ, ਦੋ ਘੰਟੇ ਪਹਿਲਾਂ ਆ ਕੇ ਵੱਟਾਂ ਦੀ ਤਿਆਰੀ ਸ਼ੁਰੂ ਕਰਤੀ ਇਹਨੇ। ਤਾਂ ਹੁਣ ਰੋਟੀ ਲੈ ਕੇ ਆਏ ਦੀ ਮੈਂ, ਖਾਣਾ ਦਾਣਾ ਖਾ ਕੇ, ਰੋਟੀ ਖਾ ਕੇ ਕਰਦੇ ਆ ਕੰਮ ਦੀ ਤਿਆਰੀ ਸ਼ੁਰੂ। ਆ ਜਾਓ। ਨੌ ਵਜੇ ਰੋਟੀ ਲਿਆਂਦੀ ਆ ਮੁੰਡੇ ਦੀ, ਮੁੰਡਾ ਕਹਿੰਦਾ ਵੀ ਰੋਟੀ ਲੇਟ ਹੋ ਗਈ। ਨੌ ਵਜੇ ਰੋਟੀ ਲੇਟ ਹੋ ਗਈ, ਫਿਰ ਤਾਂ ਕਮਾਲ ਦੀ ਗੱਲ ਹੈ। ਕਿਸੇ ਵੀ ਤੂੰ ਖੇਤ ਜਾ ਕੇ ਦੇਖ ਲਈ ਤੂੰ ਦਸ ਵਜੇ।
ਸੱਚੀ ਦੱਸੀ, ਸੁੱਤਾ ਪਿਆ ਸੀ, ਕੀ ਕਰਦਾ?
ਮੈਂ ਚਾਰ ਵਜੇ ਉੱਠ ਖੜਿਆ ਸੀ ਮੈਂ, ਕੰਮ ਹੀ ਇੰਨੇ ਨੇ ਬਾਈ।
ਗੱਪ ਕਿਸੇ ਦੇ ਹੋਰ, ਗੱਪ ਕਿਸੇ ਦੇ ਹੋਰ ਮਾਰੀ।
ਤੜਕੇ ਧਾਰਾਂ ਧੁਰਾਂ ਕੱਢਣੀਆਂ ਨੇ ਗਾਈਆਂ, ਤੈਨੂੰ ਪਤਾ ਸੁਨੇਹਾ ਉੱਠਣਾ ਪੈਂਦਾ। ਉਧਰ ਸਮਾਧ ਆਪਣੀ ਜਿਹੜੀ ਖੇਤ ਵਾਲੀ ਸਮਾਧ, ਉੱਤੇ ਮਿਸਤਰੀ ਲਾ ਰੱਖੇ ਨੇ,
ਬੱਸ ਕਰ ਗਿਆ ਮੈਂ ਤਾਂ।
ਉਹ ਬਣਾਉਣੇ ਆ, ਤਾਂ ਕਰਕੇ ਉਧਰ ਵੀ ਇੱਕ ਦੋ ਗੇੜ ਦੇਣੇ ਪੈਂਦੇ ਨੇ। ਤੇ ਕੱਖ ਕੰਡਾ ਲਿਆ ਕੇ ਸਾਰਾ ਕੁਝ ਕਰਕੇ ਨਹਾ ਨਹਾ ਕੇ ਆਇਆ ਹੁਣ ਮੈਂ।
ਕੱਖ ਕਿਹੜੇ ਲੈ ਕੇ ਆਉਣੇ ਭਾਈ ਤਾਂ?
ਚਾਰ ਚਾਰ ਕੱਖ ਹੀ ਹੋ ਗਏ ਉਹ,
ਆਹ ਹੁਣ ਹੋਰ ਹੁਣ ਭਾਜੀ ਕਹਾ ਬਿੱਗਾ ਵੱਟ ਕੇ ਲਿਆਵੇਂਗਾ
ਚਾਰ ਹੀ ਹੋ ਗਏ। ਉਹ ਬਿੱਗੇ ਚ ਨਹੀਂ ਲਿਆਇਆ, ਪੰਦਰਾਂ ਗਾਈਆਂ ਖੜੀਆਂ ਨੇ ਘਰੇ, ਐਵੇਂ ਨਹੀਂ ਉਹ ਹੁੰਦਾ, ਤਾਂ ਹੀ ਟਾਈਮ ਲੱਗ ਗਿਆ।
ਪੰਦਰਾਂ ਕਿਉਂ?
ਨੌ ਵਜੇ ਬ੍ਰੇਕਫਾਸਟ ਕਰਕੇ ਨੌ ਸਵਾ ਨੌ ਦਾ ਟਾਈਮ ਹੋ ਗਿਆ, ਤਾਂ ਸੁੱਕੀ ਦਾਲ ਨਾਲ, ਆਲੂ ਫਲੀਆਂ ਦੀ ਦਾਲ ਨਾਲ ਬ੍ਰੇਕਫਾਸਟ ਕਰਕੇ ਤਾਂ ਹੁਣ ਆਪਾਂ ਇੱਥੇ ਜਿਹੜੀ ਡਿਊਟੀ ਆਪਣੀ ਉਹ ਦੁਬਾਰੇ ਫੇਰ ਸ਼ੁਰੂ ਹੁੰਦੀ ਹੈ ਨੌ ਵਜੇ ਤੋਂ ਲੈ ਕੇ ਦੇਖੋ ਕਿੰਨੇ ਵਜੇ ਤੱਕ ਚੱਲੂ। ਆਹ ਵਟ ਕਿੱਥੋਂ ਲੱਗਿਆ ਦੀ ਗੁਰਮੁਖ? ਇੱਥੋਂ ਇਧਰੋਂ, ਠੀਕ ਹੈ, ਇਧਰੋਂ ਐ ਲਿਆ ਕੇ ਇਹ ਆ ਸਾਰੀ ਵੱਟ ਘੜ ਕੇ ਲੈ ਗਿਆ, ਉੱਥੇ ਰੱਖ, ਉੱਥੋਂ ਐ ਲੈ ਗਿਆ।
ਉਹ ਕੋਠੇ ਲਓ।
ਹੁਣ ਉਹ ਰਹਿ ਗਈ, ਹੁਣ ਪਰਲਾ ਸਾਰਾ ਵਾਹਣ ਰਹਿੰਦਾ ਹੈ।
ਉਹ ਉੱਥੇ ਤੱਕ ਜਾ ਆਇਆ, ਸਮਾਧ ਤੱਕ ਵੱਢਿਆ ਆ।
ਹਾਂ, ਸਮਾਧ ਤੱਕ ਗਿਆ ਫਿਰ, ਸਮਾਧ ਤੋਂ ਗਾਹਾਂ ਰਹਿ ਗਿਆ। ਤਾਂ ਬਾਕੀ ਜਿਹੜੇ ਸੱਤ ਅੱਠ ਕਿੱਲੇ ਰਹਿ ਗਏ, ਇਹ ਤੇਰਾ ਭਾਈ ਦੇਖੂ ਝੱਟ ਹੁਣ ਲਫਾ ਲਫਾ ਛੱਡ ਦੂੰ।
ਗੁਰਮੁਖ ਦੇ ਰੋਟੀ ਖਾਂਦੇ ਹੈਂ ਗੁਰਮੁਖ?
ਰੋਟੀ ਖਾ ਲਈ ਕਾ ਬਾਈ, ਚਾਹ ਚੱਲ ਪਈ ਹੁਣ।
ਹਾਂਜੀ, ਆਪਾਂ ਸਵੇਰ ਦੀ ਰੋਟੀ ਖਾ ਲਈ ਨੌ ਸਵਾ ਕੁ ਨੌ ਵਜੇ। ਉਸ ਤੋਂ ਬਾਅਦ ਚੱਲਦੀ ਹੈ ਚਾਹ ਆਪਣੀ। ਚਾਹ ਬਿਨਾਂ ਕਹਿੰਦੇ ਸਰੀਰ ਕੰਡੇ ਤੇ ਨਹੀਂ ਹੁੰਦਾ, ਕਿਉਂ ਗੁਰਮੁਖ ਓਏ?
ਜਮੀ ਨਹੀਂ ਜੀ।
ਚਾਹ ਜ਼ਰੂਰੀ ਹੈ, ਰੋਟੀ ਦੇ ਨਾਲ ਹੀ ਚਾਹ ਚੱਲਦੀ ਹੈ। ਫਿਰ ਇਸ ਤੋਂ ਬਾਅਦ ਜਦੋਂ ਚਾਹ ਪੀ ਲਈ, ਤੋਂ ਬਾਅਦ ਘੰਟਾ ਡੇਢ ਘੰਟਾ ਫਿਰ ਲਗਾਤਾਰ ਹੀ ਕੰਮ ਚੱਲੂ, ਫਿਰ ਸਿੱਧੀ ਘਰੇ ਫਿਰ ਨਹੀਂ ਚਾਹ ਪਾਣੀ ਪੀਂਦੇ।
ਬਾ ਫਿਰ ਤਾਂ ਸਿੱਧਾ ਘਰੀ ਚੱਲਾਂਗੇ। ਖੜਦਾ ਖੜਦਾ ਗਲਾਸ ਆ।
ਹਾਂ, ਕੀ ਹੋ ਗਿਆ ਫਿਰ?
ਹਾਂ, ਬਾਦਲ ਕੇ ਦੀ ਗਲਾਸ ਆ।
ਕੀ ਹੁੰਦਾ ਜੇ ਬਦਲ ਗਿਆ? ਚਾਹ ਤਾਂ ਚਾਹੀ ਹੈ।
ਚਾਹ ਤਾਂ ਚਾਹੀਏ
ਇੱਥੇ ਆ ਜਾ। ਤਾਂ ਗਰਮੀ ਵੀ ਕਹਿੰਦੀ ਆ ਵੀ ਮੈਂ ਆ ਇੱਧਰ
ਖਿੱਚ ਦੇ। ਆਹ ਦੇਖ, ਦੁਪਹਿਰਾ ਪਖਣ ਲੱਗ ਗਿਆ ਮੇਰੇ ਵੀਰੋ।
ਹਾਂ, ਦੁਪਹਿਰੀ ਆਪਾਂ ਪਖਾਂਗੇ, ਆਪਾਂ ਵੀ ਦੁਪਹਿਰੀ ਪਖਾਂਗੇ।
ਆਪਾਂ ਵੀ ਪਖਾਂਗੇ ਦੁਪਹਿਰੇ। ਹੁਣ ਐਸਾ ਜਿਹੜਾ ਐ ਚੱਲ ਰਿਹਾ, ਜਿਵੇਂ ਲੋ ਆਏ ਨੀ, ਸੱਪ ਜਿਹਾ ਨੀ ਮੇਲ ਹੁੰਦਾ, ਐ ਸੱਪ ਜਿਹਾ ਮੇਲ ਦਾ, ਐ ਘੁੰਮੀ ਜਾਂਦੀ ਲੋ ਦੇਖ ਆਲੇ ਦੁਆਲੇ।
ਹਾਂ ਹਾਂ, ਉਹ ਝਾਲ ਜਿਹੀ ਉੱਠਦੀ ਆ, ਝਾਲ ਜੀ ਹੁੰਦੀ ਜਿਹੜੀ,
ਚਾਲ ਕਾਹਨੂੰ ਆ, ਜਿਵੇਂ ਓਏ ਜਿਵੇਂ ਭਾਫਾ ਨੀ ਪਾਣੀ ਚੋਂ ਉਹ ਉਹ ਚਾਲ ਚਾਲ ਤਾਂ ਤੂੰ ਨਹਿਰ ਵਾਲੀ ਛੱਡੀ ਜਾਂਦਾ ਤੂੰ ਤਾਂ ਕਹਿ ਕੇ
ਉਹ ਝਾਲੀ ਹੁੰਦੀ ਆ ਉਹ ਉਹ ਉਹਦਾ ਝਾਲ ਹੁੰਦੀ ਆ, ਇਹ ਝਾਲ ਹੁੰਦੀ ਆ।
ਚਾਲ ਨੀ ਹੁੰਦੀ।
ਡੱਕਿਆ ਹੋਇਆ ਰੋਟੀਆਂ ਦਾ ਹੋਰ ਹੀ ਮਰੀ ਜਾਂਦਾ ਆ ਓਏ।
ਲੈ ਮੇਰਾ ਹਰ ਰੋਟੀ ਤੇ ਨਾ ਗਏ।
ਕਰਤਾ ਵੀ ਗੁਰਮੁਖ ਦੀ ਬੱਟਾਂ ਘੜੀ ਪਈ ਆ ਪੂਰੀ, ਦੇਖ ਸਕਦੇ ਹੋ ਕੌਲ ਬਣਾਈ ਪਈ ਆ ਜਮਾ, ਘੜ ਘੜ ਕੇ ਖੱਬਲ ਸਾਫ਼ ਕੀਤਾ ਪਿਆ। ਪਰ ਗਰਮੀ ਅੱਜ ਵੀ ਬਹੁਤ ਜ਼ਿਆਦਾ। ਕੱਲ ਦਾ ਹੱਥ ਨੇ ਜੇ ਠੰਡੀ ਹਵਾ ਐ ਤੀ ਵੀ ਮੀਂਹ ਪਊਗਾ, ਪਰ ਕਣੀਆਂ
ਮੀਂਹ ਤਾਂ ਪੈਣੀ ਆ, ਆਪਾਂ ਮੀਂਹ ਪਵਾ ਦਾਂਗੇ, ਗੱਲ ਆ ਕੋਈ।
ਪਰ ਕਣੀਆਂ ਚਾਰ ਹੀ ਸਿੱਟੀਆਂ ਦੀ ਰੱਬ ਨੇ, ਵੱਧ ਨਹੀਂ।
ਓਏ ਚੱਲ ਕੋਈ ਨਾ, ਹੌਸਲਾ ਰੱਖ,
ਆ ਮੱਕੀਆਂ ਜਾਂ ਬੰਦੇ ਨੂੰ ਵੱਡੀਆਂ ਵੱਡੀਆਂ ਹੋ ਜਾਣਗੀਆਂ। ਹੈ ਹੌਸਲਾ ਫੁੱਲ ਆ ਬਾਈ,
ਹੌਸਲਾ ਰੱਖ, ਹੌਸਲਾ ਰੱਖ। ਦੇਖ ਮੱਕੀਆਂ ਦਾ ਰੰਗ ਦੇਖ,
ਨਾ ਹੌਸਲਾ ਫੁੱਲ। ਅੱਜ ਗਰਮੈਸ਼ ਪੂਰੀ ਹੈ, ਮੀਂਹ ਅੱਜ ਵੀ ਆ ਸਕਦਾ ਹੈ।
ਗਰਮਾਇਸ਼ ਦੀ ਗੱਲ ਨਹੀਂ ਕਰ
ਜਿੱਦੇ ਆਪਾਂ ਖਾਲ ਘੜਾ ਦੀ ਮੀਂਹ ਉਹਦੇ ਵੀ ਆਇਆ ਦੀ,
ਮੀਂਹ ਆ ਆਇਆ ਸੀ,
ਆਊ ਅੱਜ ਵੀ। ਲੈ ਲੱਗ ਜਾ ਇੱਥੋਂ, ਮੈਂ ਦੂਜੇ ਪਾਸੇ ਜਾਣਾ।
ਕੋਈ ਚੱਕਰ ਨਾ।
ਕਰਦੇ ਸ਼ੁਰੂ, ਇੱਕ ਦੋ ਤਿੰਨ ਚੱਕ। ਲੈ ਵੀ ਗੁਰਮੁਖ ਤਾਂ ਲੱਗ ਗਿਆ ਇਧਰਲੇ ਖੂੰਜੇ ਤੋਂ ਆ ਸਾਰਾ ਕੱਢ ਕੇ ਲਿਆਇਆ। ਆਪਾਂ ਇਹਦੀ ਰੋਟੀ ਲੈ ਕੇ ਆਏ ਸੀ, ਤਾਂ ਹੁਣ ਲੱਗਿਆ ਮਤਲਬ ਦਸ ਕੁ ਵੱਜ ਗਏ ਹੋਣੇ, ਘੰਟਾ ਦੋ ਘੰਟੇ ਲਾਵਾਂਗੇ। ਆ ਸਾਰਾ ਆਲੇ ਦੁਆਲੇ ਘੜਨਾ ਪਊਗਾ, ਕਿਉਂਕਿ ਜਦੋਂ ਜੀਰੀ ਲਾਉਣੀ, ਝੋਨਾ ਲਾਉਣਾ ਆਪਾਂ, ਤਾਂ ਪਹਿਲਾਂ ਸਾਰੀ ਵੱਟਾਂ ਦੀ ਸਫਾਈ ਕਰਨੀ ਪੈਂਦੀ ਹੈ। ਵੱਟਾਂ ਤੇ ਕਾ ਕੰਡਾ ਬਹੁਤ ਹੋ ਜਾਂਦਾ। ਤਿੰਨ ਕਿੱਲੇ ਦੀਆਂ ਵੱਟਾਂ ਘੜਤੀਆਂ ਅੱਜ ਆਪਾਂ, ਹਨਾ ਗੁਰਮੁਖ? ਸਵਾ ਤਿੰਨ ਕਿੱਲੇ ਕਿ ਸਾਢੇ ਸਾਢੇ ਤਿੰਨ ਕਿੱਲੇ ਹੋਣਗੇ ਇਹ?
ਸਵਾ ਤਿੰਨ ਚਾਰ ਦੇ ਲੱਗ ਗਿਆ, ਚਾਰ ਦੇ ਚਾਰ ਦੇ।
ਸਾਢੇ ਤਿੰਨ ਕਿੱਲੇ, ਸਵਾ ਤਿੰਨ ਕਿੱਲੇ ਦਾ ਏੜ ਗੇੜਾ। ਹਾਂ, ਤੇ ਬੱਟਾਂ ਘੜ ਕੇ ਹੁਣ ਪਾਣੀ ਪੀਣਾ ਹੈ। ਗਰਮੀ ਵੀ ਬਹੁਤ ਹੈ, ਸੋ ਅੱਜ ਹਵਾ ਵੀ ਚੱਲਦੀ ਆ। ਜਦੋਂ ਕੰਮ ਕਰਦੇ ਆ ਉਦੋਂ ਗਰਮੀ ਲੱਗਦੀ ਆ, ਜਦੋਂ ਤੁਰਦੇ ਜੇ ਆ ਉਦੋਂ ਹਵਾ ਲੱਗ ਜਾਂਦੀ ਆ।
ਅੱਜ ਹਵਾ ਚੱਲਦੀ ਆ।
ਟਾਈਮ ਕਿੰਨਾ ਹੋ ਗਿਆ ਗੁਰਮੁਖ?
ਟਾਈਮ ਤਾਂ ਵੱਜ ਗਏ ਹੋਣੇ ਬਾਈ ਸਾਢੇ ਦਸ,
ਦੇਖੀ, ਆਪਾਂ ਸਾਢੇ ਕੁ ਨੌ ਵਜੇ ਰੋਟੀ ਖਾਂਦੇ ਸੀਗੇ,
ਦਸ ਵੱਜ ਕੇ ਦਸ ਗਿਆਰਾਂ ਮਿੰਟ ਹੋ ਗਏ।
ਬਸ ਸਵਾ ਦਸ ਹੋਣ ਵਾਲੇ ਨੇ, ਪੌਣ ਅੱਧੇ ਘੰਟੇ ਦੇ ਵਿੱਚ ਗੇੜਾ ਦੇਤਾ ਆਪਾਂ। ਤੇ ਖੱਬਲ ਵਧੀਆ ਸੀ, ਇੱਕ ਦੋ ਵੱਟਾਂ ਤੇ ਪੂਰਾ ਫੁੱਲ ਸੀ। ਤਾਂ ਹੁਣ ਫਿਰ ਜਾਮਣ ਥੱਲੇ ਆ ਗਏ। ਆ ਓਏ ਗੁਰਮੁਖ, ਜਾਮਣ ਥੱਲੇ ਆ ਕੇ ਪਾਣੀ ਨੂੰ ਡੇਗਾ, ਤੇ ਵਾਲੀ ਲੱਗਦੀ ਆ, ਪਿਆਸ ਇੰਨੀ ਲੱਗਦੀ ਆ ਗਰਮੀ ਦੇ ਵਿੱਚ, ਬੁਰਾ ਹਾਲ ਹੈ, ਪਸੀਨਾ ਬਹੁਤ ਆਉਂਦਾ ਹੈ।
ਇਹ ਇਹਦਾ ਰਾਜਸਥਾਨ ਵਾਲਾ ਕੰਮ ਜਿਹਾ ਹੋਇਆ ਪਿਆ ਨਾ ਓਏ, ਰਾਜਸਥਾਨ ਵਾਲਾ ਕੰਮ ਜਿਹਾ ਹੋਇਆ ਪਿਆ ਵੀ ਕਿਸੇ ਪਾਸੇ ਦੀਂਦੇ ਨਹੀਂ ਪਾਣੀ ਦਾ।
ਰਾਜਸਥਾਨ ਵਾਲਾ ਹੋ ਜੂ ਬਾਈ, ਜੇ ਪਾਣੀ ਦੀ ਕਦਰ ਨਾ ਹੋਈ ਤਾਂ ਹੋ ਜੂ, ਛੇਤੀ ਹੋ ਜੂ।
ਪਾਣੀ ਦਾ ਚੱਲ ਕਾਦਰ ਕਾਦਰ ਉਹ ਗੱਲ ਕਰਦਾ ਵੀ ਭੈਣ ਨਾਲ ਜੀਰੀਆਂ ਜਾਂ ਤੋਂ ਪਹਿਲਾਂ ਪਹਿਲਾਂ ਤਾਂ ਹੀ ਹੋ ਜਾਂਦਾ ਵੀ ਰਾਜਸਥਾਨ ਹੀ ਆ ਤਾਂ
ਹਾਂ, ਬਹੁਤ ਔਖਾ। ਇੱਕ ਐ ਨਾ ਖੁੱਲੇ ਸਮਾਨ ਦੇ ਵਿੱਚ ਧੁੱਪ 'ਚ ਕੰਮ ਕਰਨਾ ਪੈਂਦਾ। ਇਹ ਤਾਂ ਹੈ ਨਹੀਂ ਵੀ ਕਿਸੇ ਸੱਤ ਥੱਲੇ ਜਾਂ ਸਾਵੇਂ ਬਹਿ ਕੇ ਕੰਮ ਕਰ ਲਾਂਗੇ। ਇਹ ਤਾਂ ਹੁਣ ਜਿੰਨਾ ਚਿਰ ਜੀਰੀਆਂ ਪਲਦੀਆਂ ਨਹੀਂ, ਸਾਰੀ ਗਰਮੀ ਸਿਰ ਉੱਤੋਂ ਲੰਘੂ, ਕਦੇ ਰੇਹ ਛੱਡਦੇ, ਕਦੇ ਸਪਰੇਅ ਕਰਦੇ, ਕਦੇ ਵੱਟ ਪੋਇਦੇ, ਕਦੇ ਹਨਾ ਖੁਰਚਦੇ।
ਹੈ ਓਏ। ਓਏ ਤੂੰ ਕਹਿਣਾ ਸਾਵੇਂ ਨੀ ਕੰਮ ਹੁੰਦਾ ਹੈਗਾ, ਮੇਰੇ ਸਾਲੇ ਦਰਖਤ ਤਾਂ ਦਾਂ ਦਾ ਪੱਟੀ ਜਾਂਦੇ ਆ।
ਹਾਂ ਹੂੰ ਦਰਖਤ ਕਿੱਥੇ ਪੱਟੇ ਨੇ ਆਪਾਂ?
ਹੋਰ ਸਾਰੀ ਪੱਟੀਆਂ
ਆਪਾਂ ਤਾਂ ਲਾਏ ਨੇ, ਇਹ ਲੋਕ ਪੱਟਦੇ ਨੇ, ਆਪਾਂ ਥੋੜੀ ਪੱਟਦੇ ਆ। ਆਹੀ ਜਾਮਣ ਆ ਇੱਕ, ਤੁਹਾਨੂੰ ਮੈਂ ਪਹਿਲਾਂ ਵੀ ਦਿਖਾਇਆ ਇੱਕ vlog ਦੇ ਵਿੱਚ, ਇਹੀ ਜਾਮਣ ਹੈ। ਇਹ ਸਾਰੇ ਨੇੜੇ ਤੇੜੇ ਵਾਲੇ ਆ ਕੇ ਇਹਦੇ ਥੱਲੇ ਬਹਿ ਕੇ ਰੋਟੀ ਖਾਂਦੇ ਨੇ, ਕੋਈ ਦਰਖਤ ਨਹੀਂ ਲਾਉਂਦਾ। ਜੇ ਕੋਈ ਹੈਗਾ ਤਾਂ ਬਸ ਸਾਰੇ ਵਿੰਗੇ ਟੇਢੇ ਜਿਹੇ ਖੜੇ ਨੇ, ਜਿਵੇਂ ਆਹ ਇਹਨਾਂ ਦੀ ਕੋਈ ਸੌ ਨਹੀਂ। ਵਧੀਆ ਦਰਖਤ ਤਾਂ ਇਹੀ ਹੈ ਜਾਮਣ ਥੱਲੇ, ਇੱਥੇ ਸਾਰੇ ਚਾਹ ਪਾਣੀ ਦੁਪਹਿਰੇ ਆ ਕੇ ਇੱਥੇ ਪੀ ਲੈਂਦੇ, ਲੰਘਦੇ ਕਰਦੇ ਜਿਨ੍ਹਾਂ ਦੇ ਨੇੜੇ ਖੇਤ ਪੈਂਦੇ ਆ। ਗਰਮੀ ਦੇ ਸਤਾਏ ਹੋਏ ਗੁਰਮੁਖ ਸਿੰਘ
ਠਾਰ ਠਾਰ ਦਾ ਇਹ ਸਾਉਣ ਨਹੀਂ
ਠਾਰ ਦਾ ਸੁਣਨੀ, ਪਾਣੀ ਦਾ ਗਲਾਸ ਭਰ। ਕੈਂਪਰ ਦੇਖ ਜੀ ਗਾੜੀ ਨੇ ਕਿੱਥੇ ਤੇ ਆ ਓਏ, ਕੈਂਪਰ ਬੜਾ ਧਰਿਆ ਆ।
ਤੂੰ ਵੀ ਪੀਏਗਾ? ਆਈਆਂ ਬਰਾ
ਆ ਸਕੀਮ ਤੇਰੀ ਮੰਨ ਗਿਆ ਗੁਰਮੁਖ, ਇਹ ਸਕੀਮ ਤੇਰੀ ਮੰਨ ਗਿਆ।
ਹੈ ਉਹ ਥੱਲੇ ਜੇ ਲਿਬੜੀ ਜਾਂਦਾ
ਹਾਂ, ਇਹ ਇਹ ਹੁੰਦੇ ਨੇ ਬਈ ਜੱਟ ਜਗਾੜੀ, ਜਗਾੜ ਨੇ ਇਹ। ਆ ਵੀ ਆ ਕੇ ਮੈਂ ਪਾਣੀ ਆ ਕਿੱਥੋਂ ਭਰੀ ਜਾਂਦਾ ਇਹ ਆ ਓਏ।
ਪਾਣੀ ਦਾ ਭਰ ਨਹੀਂ ਆਉਣਾ ਥੱਲੇ ਭੈਣ ਦੀ ਕਿੱਥੇ ਤੇਰਾ ਮੇਜ਼ ਉੱਤੇ ਕਿਹੜਾ ਤੇਰਾ ਆਇਆ ਬੈਟਰੀ
ਹਾਂ, ਪਹਿਲਾਂ ਇੱਟਾਂ ਲੈ ਜਾ ਕੇ ਇੱਥੇ ਹਲਦਾ ਵੀ ਨਹੀਂ ਹਲੇ, ਮਾੜਾ ਮੋਟਾ ਹੀ ਹਲਦਾ, ਐ ਥੋੜੀ ਵੀ ਇੰਨਾ ਕੁ ਤਾਂ ਇੱਟਾਂ ਤੇ ਵੀ ਹੱਲੂ।
ਆਈ ਤਾਂ ਹੁਣ ਐਡਾ ਕਿਹੜਾ ਭੈਣ ਨੇ ਮਿਸਤਰੀ ਨੇ ਢਾਂਚਾ ਬਣਾ।
ਮੁੜਿਆ ਲੋ ਪੂਰੀ ਫੁੱਲ, ਹੋਰ ਜ਼ੋਰ ਮੜਾ ਮੜਾ ਜ਼ੋਰ ਲਾ ਦੇ ਓਏ।
ਚਲੋ
ਗੁਰਮੁਖ ਤਾਂ ਬੈਠਾ ਜਿਹੜਾ ਰੋਟਾਵੀਟਰ ਤੇ। ਕਿਉਂ ਗੁਰਮੁਖ ਓਏ?
ਨਜ਼ਾਰੇ ਨੇ ਬਾਈ, ਲੋ ਬੰਨੀ ਪਈ ਆ, ਲੋ ਬੰਨੀ ਪਈ ਆ, ਨਜ਼ਾਰੇ ਨੇ।
ਹੈਂ, ਛਾਵੇਂ ਉੱਤੇ ਕਾਹਤੋਂ ਚੜਿਆ ਬੈਠਾ ਰੋਟਾਵੀਟਰ ਦੇ?
ਰੋਟਾਵੇਟਰ ਦੇ ਉੱਤੇ ਤਾਂ ਆਵੇਗਾ ਮਾ ਚੱਲ ਹਵਾ ਲੱਗੂਗੀ ਇੱਕਦਮ ਪੜੀ ਜੀ ਆ, ਮਾ ਚੱਲ ਖੂੰਜਾ ਜਿਹਾ ਪੈਂਦਾ ਇੱਧਰ ਹਵਾ ਆਊ, ਇੱਧਰ ਨੂੰ ਲੰਘ ਜੂ।
ਵੀ ਹਵਾ ਲੱਗੂ ਉੱਚੇ ਥਾਂ, ਕ੍ਰਾਸਿੰਗ ਹੁੰਦੀ ਹਵਾ ਦੀ।
ਲੈ ਵੀ ਆਪਣੇ ਪੰਜ ਕਿੱਲੇ ਹੋਣ ਵਾਲੇ ਨੇ, ਤਿੰਨ ਕਿੱਲੇ ਤਾਂ ਆਪਾਂ ਉਹ ਸਵਾ ਤਿੰਨ ਕਿੱਲੇ ਦਾ ਉਹ ਘੜਤੇ ਸੀ, ਆਹ ਡੂਢ ਕਿੱਲੇ ਦਾ ਘੇਰਾ ਹੈਗਾ। ਹੋ ਗਈ, ਨਹੀਂ ਤਾਂ ਪਹਿਲਾਂ ਮੱਛੀ ਜੀ ਖੜੀ ਹੁੰਦੀ
ਹੁਣ ਤਾਂ ਨਹੀਂ, ਹੁਣ ਤਾਂ ਨਹੀਂ ਆਪਣੇ ਵਾਂਗੂ ਅੱਖਾਂ ਹੀ ਮਚਾ ਜਾਂਦੀ।
ਹੈ।
ਹੁਣ ਤਾਂ ਨਹੀਂ ਆਪਣੇ ਵਾਂਗੂ ਅੱਖਾਂ ਹੀ ਮਚਾ ਜਾਂਦੀ, ਪੱਤੇ ਨਹੀਂ ਮੋਚਰ ਜਾਂਦੇ, ਇਕੱਠੇ ਹੋ ਜਾਂਦੇ ਨੇ ਉਹ ਤਾਂ।
ਹਾਂ, ਕੱਲ ਤੇ ਪਰਸੋਂ ਉਹ ਪੂਪਣੇ ਜਿਹੇ ਬਣੇ ਖੜੇ ਸੀਗੇ ਤੇ
ਭੂਪਣੇ ਜਿਹੇ ਬਣ ਜਾਂਦੇ ਨੇ, ਜਿਵੇਂ ਦੋ ਰੁਪਈਏ ਵਾਲਾ ਇੱਕ ਰੁਪਈਆ ਵਾਲਾ ਭੂਪਣਾ ਬੰਦਾ ਇਹ ਜਿਹੇ ਬਣ ਜਾਂਦੇ ਨੇ।
ਪੂਪਣਾ ਜਾਂਦਾ ਥੱਲੇ ਪਾਣੀ ਲਾਉਂਦੇ ਸੀ ਤਾਂ ਤਾਂ ਐਂ ਹੁੰਦਾ ਵੀ ਮੱਚ ਗਈ। ਹੁਣ ਕੱਲ ਜਿਹੜੀ ਬੱਦਲਵਾਈ ਹੋ ਗਈ ਹੱਥ ਨੇ, ਉਹਦੇ ਕਰਕੇ ਥੋੜਾ ਮੱਕੀਆਂ ਦਾ ਰੰਗ ਸੈੱਟ ਲੱਗਦਾ, ਤਾਂ ਮੌਸਮ ਦਾ ਹੀ ਫਰਕ ਪੈ ਗਿਆ ਅੱਜ, ਤਾਂ ਹੀ ਆਪਾਂ ਘੜੀ ਜਾਂਦੇ, ਨਹੀਂ ਦਸ ਗਿਆਰਾਂ ਵਜੇ ਤੱਕ ਹੁਣ ਨੂੰ ਤਾਂ ਆਪਾਂ ਮੰਜੇ ਤੇ ਹੁੰਦੇ।
ਨੌ ਬਾਅਦ ਦਿਨ
ਹਾਂ, ਕਿਉਂਕਿ ਗਰਮੀ ਬਾਹਲੀ ਹੈ, ਚੱਲ ਅੱਜ ਆਏਂ ਵੀ ਮੌਸਮ ਠੀਕ ਹੈ। ਤੇ ਲੱਗੇ ਹੀ ਓਏ ਹੈ,
ਇਹ ਤਾਂ ਲੱਗੂਗੀ ਹੁਣ।
ਪਾਣੀ ਤਾਂ ਦੇਖ ਕਿੰਨਾ ਖਰਾਬ ਹੈ।
ਐਵੇਂ ਲੱਗਦਾ, ਐਵੇਂ ਲੱਗਦਾ।
ਹੈਂ, ਆ ਦੇ ਦੇਖ ਜਲਬ ਕਿੰਨੀ ਲੱਗੀ ਪਈ ਹੈ।
ਜਲਬ ਤਾਂ ਤੇਰੇ ਢਿੱਡ 'ਚ ਵੀ ਲੱਗੀ ਪਈ ਆ। ਖਾ
ਮਿੰਟ ਦੋ ਹੋਏ ਨੇ ਪਾਣੀ ਪੀਤੇ ਨੂੰ, ਹੁਣ ਦੁਬਾਰੇ ਫੇਰ ਚਿੰਬੜ ਗਿਆ। ਖੜ ਜਾ। ਹੈਂ, ਹਾਂ, ਇਹ ਤਾਂ ਆਪਾਂ ਵਾਹਣ ਚ ਵੀ ਨਹੀਂ ਗਏ।
ਉਹ ਮੈਂ ਕਿਹਾ ਗਰਮੀ ਵਾਲੀ ਆ,
ਗਰਮੀ ਕਮਾਲ ਦੀ ਗੱਲ ਆ, ਤੇਰਾ ਉਰੇ ਖੜੇ ਦੀ ਮੂੰਹ ਸੁੱਕ ਗਿਆ ਦੁਬਾਰੇ ਯਾਰ। ਲੈ ਰੇਡੀਏਟਰ ਗਰਮ ਹੋ ਗਿਆ ਬਈ, ਪੱਖੇ 'ਚ ਪਾਣੀ ਪਾਉਣੇ ਆ।
ਆਹ ਗਰਮੀ ਵਾਲੀ ਆ। ਤੂੰ ਤਾਂ ਭਾਂ ਦੀ ਗਿਆਰਾਂ ਵਜੇ ਆ ਕੇ ਕਹਿਤਾ, ਕਹਿੰਦਾ ਵੀ ਉਹ ਹੋ ਗਿਆ।
ਤੂੰ ਕਿੰਨੇ ਵਜੇ ਆਇਆ?
ਮੈਂ ਆਇਆ ਸੀ ਛੇ ਵਜੇ।
ਉਹਦੇ ਉਹਦੇ ਮਾਸੀ ਮੈਨੂੰ ਗੱਪ ਸਿੱਟੀ ਗਈ, ਤਾਇਆ ਕਹਿੰਦੀ ਤੇਰਾ ਪੰਜ ਵਜੇ ਦਾ ਗਿਆ, ਤੁਸੀਂ ਰੋਟੀ ਲੈ ਕੇ ਵਗ ਜਾਓ। ਮੈਂ ਕਿਹਾ ਛੇ ਵਜੇ ਤਾਂ ਮੈਂ ਜਾ ਕੇ ਆਇਆ ਖੇਤ।
ਦੇਖਾ ਕੱਢ ਦਿੱਤੀ ਆਪਾਂ ਆਹ।
ਨਾ ਇੱਥੇ ਤੇ ਕੱਲਾ ਆਇਆ ਸੀ ਤਾਇਆ।
ਅੱਛਾ
ਮੈਂ ਕਿਹਾ ਛੇ ਵਜੇ ਤਾਂ ਮੈਂ ਜਾ ਕੇ ਆਇਆ ਖੇਤ।
ਅੱਛਾ,
ਫਿਰ ਕਹਿੰਦੀ ਹੁਣੀ ਗਿਆ ਹਜੇ। ਮੈਂ ਕਿਹਾ ਤਾਈ ਐਡੇ ਐਡੇ ਗੱਪ ਤਾਂ ਅਸੀਂ ਫੜ ਲੈਣੇ ਆ।
ਗੱਪ ਤਾਂ ਹੀ ਚੱਲਦੀ ਆ ਘੱਟੋ ਘੱਟ।
ਆ ਦੇ
ਆਹ ਆਹ ਓਏ ਹਾਂ, ਇਹ ਆ ਗਰਮੀ ਦਾ।
ਐਡੇ ਇਹ ਇਹ ਆ ਕਹਿੰਦਾ ਗਰਮੀ ਦਾ ਅਸਰ।
ਫਿਰ ਨਿੰਬੂ ਪਾਣੀ ਕਰਾ ਕੇ ਲਿਆਣਾ ਬੱਚਾ,
ਨਿੰਬੂ ਪਾਣੀ ਆ, ਨਿੰਬੂ ਪਾਣੀ ਆ ਤੇ ਜਮਾ ਰੰਗ ਉਹੇ ਜਿਹਾ, ਖੰਡ ਘੋਲਦਾ ਨੇ ਵਿੱਚ ਵਿੱਚ ਕੌਲਾ ਪਾ ਦਾਂਗੇ।
ਖੰਡ ਘੋਲ ਦੇ।
ਇਹਦੇ ਔਲੇ ਦਾ ਦਰਖਤ ਲੱਗਿਆ ਹੋਇਆ ਬਈ ਇੱਥੇ। ਕਹਿੰਦੇ ਜਦੋਂ ਔਲੇ ਲੱਗਦੇ ਨੇ ਤੇ ਇਹਦਾ ਫਲ ਬਹੁਤ ਜ਼ਿਆਦਾ ਲੱਗਦਾ ਹੈਗਾ। ਆਪਣੇ ਏਰੀਏ ਦੇ ਵਿੱਚ ਇੱਕੋ ਹੀ ਦਰਖਤ ਇਹ ਔਲੇ ਦਾ, ਪਰ ਜਦੋਂ ਲੱਗਦੇ ਨੇ ਤਾਂ ਨਾ ਇਹ ਊਂ ਹੀ ਭਰ ਜਾਂਦਾ।
ਮੈਂ ਜਾ ਜੇਬ ਚੋਂ
ਚੱਲ
ਖੜ ਜਾ, ਫਿਰ ਪਾਣੀ ਪੀ ਲਿਆ ਫਿਰ ਚੱਲ।
ਇਹ ਕਮਾਲ ਦੀ ਗੱਲ ਹੋ ਗਈ ਯਾਰ। ਕੀ ਗੱਲ ਆ ਗੁਰਮੁਖ?
ਖੜ ਜਾ, ਮੈਂ ਪਾਣੀ ਪੀ ਲਿਆ।
ਹੈ, ਮੈਨੂੰ ਤਾਂ ਕੋਈ ਸਮਝ ਚ ਨਹੀਂ ਆਈ ਗੱਲ ਇਹ। ਕਾਰਨ ਕੀ ਹੈ ਇਹ? ਕੀ ਗੱਲ ਹੈ? ਬੋਲ ਤਾਂ ਪੈ।
ਹੁਣ ਉਹ ਹੋ ਗਿਆ, ਠੰਡਾ ਹੋ ਗਿਆ ਜੀ।
ਉਹ ਮੈਂ ਦੇਖੀ ਤਾਂ ਉੱਥੇ ਤੱਕ ਜਾਂਦਾ, ਉੱਥੋਂ ਫੇਰ ਮੁੜ ਆਉਂਦਾ, ਉੱਥੇ ਤੱਕ ਜਾਂਦਾ, ਉੱਥੋਂ ਫੇਰ ਮੁੜ ਆਉਂਦਾ। ਪਾਣੀ ਪੀ ਕੇ ਆਉਣਾ, ਪਾਣੀ ਪੀ ਕੇ ਆਉਣਾ। ਹੁਣ ਗਿਆ ਥੱਲੇ ਤੱਕ। ਚਲ ਆ ਗਿਆ ਮੈਂ ਵੀ। ਸਾਢੇ ਗਿਆਰਾਂ ਹੋ ਗਏ, ਪੰਜ ਕਿੱਲਿਆਂ ਦੀਆਂ ਬੱਟਾਂ ਘੜੀਆਂ ਨੇ ਹਜੇ ਆਪਾਂ। ਚਾਰ ਕਿੱਲੇ ਤੱਕ ਘੇਰਾ ਰਹਿੰਦਾ ਸੀ ਹੈਗੀਆਂ ਦਾ ਆਲੇ ਦੁਆਲੇ ਹੀ ਇਹਦਾ। ਉਹ ਕਾੜਨ ਦੀ ਤਿਆਰੀ ਚ ਤੀ। ਮੁੰਡਾ ਕਹਿੰਦਾ ਚਲੋ ਚੱਲੀਏ ਘਰੇ, ਭੱਜ ਲੋ, ਗਰਮੀ ਬਾਹਲੀ ਆ।
ਉਹ ਕੋ ਸੱਚ।
ਤਾਂ ਵੀਡੀਓ ਸੁਣੀ ਆ
ਬਿਮਾਰ ਨਾ ਹੋ ਜੀ ਕਹਿੰਦਾ।
ਨਾ, ਸੂਰਜ ਦੀ ਕਿਰਨ ਨਹੀਂ ਲੈਣੀ ਚਾਹੀਦੀ।
ਹੈ?
ਆ ਵੀਡੀਓ ਦੇਖੀ, ਕਹਿੰਦਾ ਸੂਰਜ ਦੀ ਕਿਰਨ ਨਹੀਂ ਲੈਣੀ ਚਾਹੀਦੀ।
ਗਿਆਰਾਂ ਵਜੇ ਤੋਂ ਬਾਅਦ?
ਹਾਂ।
ਫਿਰ ਹੁਣ ਤਾਂ ਪੌਣੇ ਬਾਰਾਂ ਹੋ ਗਏ।
ਬਾਰਾਂ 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 ਵਜੇ ਹੋਈ ਨਾ।
ਪਰ ਤਾਂ ਆਪਣੇ ਚਾਲੀ ਮਿੰਟ ਉੱਤੋਂ ਹੀ ਲੰਘ ਗਏ।
ਮੈਂ ਤਾਂ ਐ ਗੱਲ ਕਰਦਾ।
ਹਾਂ।
ਮਹਾ ਜਿਹੜੇ ਕਬੂਤਰਾਂ ਵਾਲੇ ਨੇ ਭਾਵੇਂ ਸਾਰਾ ਦਿਨ ਧੁੱਪੇ ਖੜੇ ਨੇ, ਮਾਮਲਾ ਦਾ ਕੁਝ ਹੁੰਦਾ ਨਹੀਂ।
ਹਾਂ, ਫਿਰ ਆਪਣਾ ਕੀ ਹੈਗਾ ਤੇ ਹੁਣ ਬਾਰਾਂ ਵੱਜ ਗਏ।
ਹਾਂ,
ਕੜੀਏ ਹੱਥ ਚ ਕੁਛ ਨਹੀਂ ਹੁੰਦਾ, ਇੱਕ ਗੇੜਾ ਦੇ ਦਿੰਦੇ ਆ।
ਗੇੜਾ ਤਾਂ ਦੇ ਦਿੰਦੇ ਆ।
ਹੈ?
ਗੇੜਾ ਤਾਂ ਦੇ ਦਿੰਦੇ ਆ, ਘਟਦੇ ਨਹੀਂ ਹੈਗੇ।
ਕਿਉਂ, ਕੀ ਹੋ ਗਿਆ ਓਏ?
ਚੱਲ ਚੱਲਦੇ ਆ।
ਹੈ?
ਆ ਜਾ, ਪਾਣੀ ਪੂਣੀ ਪੀ ਕੇ ਆਉਣੇ ਆ।
ਧੁੱਪ ਲੱਗ ਗਈ।
ਧੁੱਪ ਨਹੀਂ ਫੇਰ।
ਆਏ ਹਾਏ, ਆਦੇ।
ਹੁਣ ਤਾਂ ਫਿਰ ਕੀ ਫਾਇਦਾ, ਐਵੇਂ ਖਪੀ ਜਾਂਦੇ ਆ ਦੁਪਹਿਰੇ ਵੇਲੇ ਆ। ਭਾਈ ਜੀ ਹੁਣ ਕਿਹੜਾ ਜੀਰੀ ਲਾਉਣ ਲੱਗੇ ਹੋਏ ਆ ਵੀ ਜਦੋਂ ਤੜਕੇ ਜੀਰੀ ਵਾਲੇ ਆਉਣਗੇ। ਹੁਣ ਘਰ ਲਾ ਜਿਹੜਾ ਕਰਿਆ ਜਾਂਦਾ ਕਰ ਲਾ, ਜਿਹੜਾ ਕੁਝ ਕਰਦਾ।
ਐਂ ਤਾਂ ਕੋਈ ਗੱਲ ਨਹੀਂ, ਹੱਥ ਨੇ ਕੱਢ ਦਾਂਗੇ, ਕੱਲ ਨੂੰ ਕੱਢ ਦਾਂਗੇ।
ਉਹਨੇ ਫਿਲਮ ਵਾਲਾ ਵਾਂਗੂ, ਇਹ ਮਜ਼ਦੂਰ ਕਾ ਹਾਥ ਹੈ ਕਾਪੀਆ, ਬਾਰਾਂ ਵਜੇ ਕੇ ਬਾਅਦ ਨਹੀਂ ਚੱਲਤਾ ਹੈ। ਚੱਲਦਾ ਕਾਲਟ ਓਏ, ਹੁਣ ਨਹੀਂ ਸਹੀ ਬੋਲਿਆ ਧੁੱਪ ਲੱਗੇਗਾ।
ਹੁਣ ਤਾਂ ਕਿਰਨਾਂ ਪੈ ਗਈਆਂ ਦੂਜੀਆਂ ਗਿਆਰਾਂ ਵਜੇ ਤੋਂ ਬਾਅਦ ਵਾਲੀਆਂ।
ਉਹ ਲਾਈ ਬੈਠਾ ਡੇਢ ਇੰਚ ਦੀ ਪਾਈਪ ਜੀ।
ਆ ਇੱਥੇ ਮੁੰਡਾ ਕਹਿੰਦਾ ਮੈਂ ਕਹੀ ਨਾਲ ਹੀ ਕਹਿੰਦਾ ਵਾਹਣ ਗੁੱਡ ਦੂੰ। ਆ ਇੱਥੇ ਆਇਆ, ਆ ਇੱਥੇ ਆਇਆ। ਆ ਨਾਟ ਗਿਆਰਾਂ, ਨਾਟ ਗਿਆਰਾਂ, ਨਾਟ ਗਿਆਰਾਂ, ਅਰਜਨ, ਅਰਜਨ, ਨਾਟ ਗਿਆਰਾਂ ਨਾਲ ਫੋਰ ਬਾਈ ਫੋਰ ਆ ਗਿਆ ਹੁਣ ਤਾਂ। ਆਏ ਹਾਏ, ਫੋਰ ਬਾਈ ਫੋਰ, ਫੋਰ ਬਾਈ ਫੋਰ ਆ ਇੱਥੇ।
ਬਸ ਮੇਰਾ
ਨਾਟ ਗਿਆਰਾਂ, ਨਾਟ ਗਿਆਰਾਂ, ਪਾਵਰ ਕਰਾਤਾ ਹੁਣ ਤਾਂ। ਹੈ ਬਸ। ਹਾਈ ਇੱਥੇ ਆ ਜਾ, ਹਾਈ ਇੱਥੇ ਆ ਜਾ। ਆਏ ਤੇਰੀ ਚੜਾਈ ਤੇਰੀ।
ਆ ਥੱਲੇ, ਇਹ ਥੱਲੇ ਲਾ।
ਸਿਖਰ ਦੁਪਹਿਰੇ ਭਾ ਗਿਆ ਮੁੰਡਾ, ਕਹਿੰਦੇ ਆਹ ਆਹ ਫੋਰ ਬਾਈ ਫੋਰ ਦਾ ਇੰਜਣ ਧਰਾਤਾ। ਦੇਖੋ ਡਲੇ ਡਲੇ ਦੇਖੋ ਪੱਟੇ ਹੋਏ। ਆ ਇੱਥੇ ਆ ਜਾ। ਅਲਟਾ ਅਲਟਾ ਹੀ ਛੱਡਦਾ ਦੇਖੋ। ਉਹ ਕੀ ਹੋ ਗਿਆ? ਹੈਂ, ਅੱਡੀ ਪਈ ਆ, ਅੱਡੀ ਪਈ ਆ ਪੱਟੀ ਓਏ।
ਸਾਰੇ ਵਾਹਣ ਦੀ ਤੈ ਲਾ ਦੇ ਜੀ ਨਾਲ
ਫੋਰ ਬਾਈ ਫੋਰ ਲਿਆ ਕੇ ਛੱਡਤਾ ਦੀ।
ਲੱਗਾ।
ਉਹ ਗਰਮ ਸਰਦ ਹੋ ਜਾਏਗਾ। ਫੋਰ ਬਾਈ ਫੋਰ ਨਾਲ ਤਾਂ ਹਜੇ ਬਾਹ ਕੇ ਆਏ ਆਪਾਂ ਹੁਣ।
ਨਾਟ ਗਿਆ ਚੱਲ।
ਹਾਏ, ਮੈਂ ਮੜਾ ਸਾਹ ਤਾਂ ਦੇਖ ਲਾ, ਆਉਂਦਾ ਕਿ ਨਾ ਕਿਸੇ ਪਾਸੇ ਉਹ।
ਸਾਹ ਤਾਂ ਆਪ ਹੀ ਆਈ ਜਾਂਦਾ ਜਦੋਂ ਬੋਲਣ।
ਹੈਂ? ਆਏ ਹਾਏ, ਪਾ ਪਾ ਕਿਵੇਂ ਗਿਆ ਦੀ ਦੁਪਹਿਰੇ, ਕਿਵੇਂ ਪਾ ਗਿਆ ਇੰਜਣ? ਹੈ
ਉਹ ਲੋ ਅੱਖਾਂ 'ਚ ਪਈ ਸੀ।
ਚਾ ਬੈਟਰੀ ਚਾਰਜ ਹੋ ਗਈ, ਸੋਲਰ ਸਿਸਟਮ।
ਸੋਲਰ ਸਿਸਟਮ ਹੋ ਗਿਆ ਦੀ।
ਪਾਣੀ ਪੀਏ।
ਪਾਣੀ ਤਾਂ ਪੀ ਲੈ।
ਪਰੇ ਦੁਪਹਿਰੇ ਭਾ ਗਿਆ ਬਈ ਬਾਰਾਂ ਵਜੇ, ਕਹਿੰਦਾ ਫੋਰ ਬਾਈ ਫੋਰ ਇੰਜਣ ਖੁੱਲ ਗਿਆ ਹੁਣ ਤਾਂ ਕਹੀਆਂ ਨਾਲ ਹੀ ਹਨਾ। ਉਹ ਗੁੱਡਣ ਮੜ ਗਿਆ ਵਾਹਣ, ਇੰਜਣ ਇੰਜਣ ਜਾਮ ਹੋ ਗਿਆ।
ਹਾਂ, ਇੰਜਨ ਖਰਾਬ ਹੋ ਗਿਆ।
ਇਸ ਤੋਂ ਬਾਅਦ ਹੁਣ ਦੇਖਦੇ ਆ ਇਹਦੇ ਵਿੱਚ ਪਾਣੀ ਪੂਣੀ ਪਾਉਣੇ ਆ, ਕੂਲੈਂਟ ਪਾਉਣੇ ਆ। ਗਰਮ ਸੂਈ ਐ ਓਏ, ਸੂਈ ਲਾਲ ਚ ਬਾਗੀ, ਗਰਮ ਹੋ ਗਿਆ ਇੰਜਣ।
ਹਾਂ,
ਮਸਾਂ ਫਿਰ ਜਾਮਣ ਦੀ ਸਾਵੇਂ ਲਿਆ ਕੇ ਬਿਠਾਇਆ ਹੁਣ।
ਆ ਕੈ ਭਰਿਆ
ਹਾਂ ਵੀ ਤਾਂ ਹੁਣ ਬਸ ਆਪਣੀ ਬ੍ਰੇਕ ਹੋ ਗਈ, ਬਾਰਾਂ ਸਵਾ ਬਾਰਾਂ ਹੋ ਗਏ, ਪਾਣੀ ਧਾਣੀ ਪੀ ਲਿਆ।
ਓਏ ਹੋ, ਬਾਹਰ ਚ ਕੁੱਤਾ ਕਿਵੇਂ ਭੱਜਿਆ ਜਾਂਦਾ
ਓ ਆਏ ਓਏ, ਦਿਖਾਉਣਾ ਮੈਂ
ਉਹ ਦੇ। ਬਾ ਇੱਥੇ ਰੱਖ। ਦੋ ਦੋ ਸਕਿੰਟਾਂ ਚ
ਕੁੱਤਾ ਦੇਖੋ ਉਹ ਇੱਥੇ ਕਿੰਨੀ ਸਪੀਡ ਤੇ ਗਿਆ ਉਹ, ਦੇਖ ਇੰਨੀ ਸਪੀਡ ਤੇ ਕਿਵੇਂ ਜਾਂਦਾ ਉਹ।
ਉਹਦੇ ਉਹਦੇ ਮਗਰ ਕੁੱਤੇ ਪਏ ਹੋਏ ਸੀ ਉਹਦੇ।
ਆ ਆ ਗਏ ਹਨਾ, ਆ ਆ ਗਏ ਦੂਜੇ ਸ਼ਿਕਾਰੀ।
ਉਹ ਹੁੰਦੇ ਨੇ।
ਹਾਂ ਵੀ ਦੋਸਤੋ, ਸੋ ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਹੁਣ ਇੱਥੇ ਬਾਰਾਂ ਸਾਢੇ ਬਾਰਾਂ ਦਾ ਟਾਈਮ ਹੋ ਗਿਆ, ਸਿਖਰ ਦੁਪਹਿਰਾ ਹੋ ਗਿਆ, ਹਵਾ ਤੱਤੀ ਚੱਲ ਪਈ ਬਾਹਲੀ, ਜਮਾ ਲੋਈ ਚੱਲਦੀ ਹੈਗੀ। ਸਾਡੇ ਲੋਕ ਕਹਿੰਦੇ ਨੇ, ਲੂੰ ਵੀ ਕਹਿੰਦੇ ਆ, ਜ਼ਿਆਦਾ ਤੱਤੀ ਹਵਾ ਚੱਲਦੀ ਆ। ਔਰ ਹੁਣ ਕੰਮ ਕਰਨਾ ਵੀ ਔਖਾ ਹੋਇਆ ਪਿਆ, ਸਾਹਮਣੇ ਬੈਠਣਾ ਵੀ ਔਖਾ ਹੋਇਆ ਪਿਆ, ਕਿਉਂਕਿ ਹਵਾ ਥੋੜ੍ਹੀ ਥੋੜ੍ਹੀ ਚੱਲਦੀ, ਹੁਣ ਜਿੰਨੀ ਚੱਲਦੀ ਆ ਤੱਤੀ ਲੱਗਦੀ ਆ। ਸੋ ਹੁਣ ਚੱਲਦੇ ਆ ਘਰੇ, ਫਿਰ ਸ਼ਾਮ ਨੂੰ ਆਵਾਂਗੇ, ਸ਼ਾਮ ਨੂੰ ਆ ਕੇ ਦੇਖਦੇ ਆ ਵੀ ਜਿਹੜੇ ਆਪਣੇ ਪੰਜ ਕਿੱਲੇ ਆਪਾਂ ਨਿਬੇੜਤੇ, ਪੰਜ ਕਿੱਲੇ ਰਹਿ ਗਏ, ਪੰਜ ਕਿੱਲੇ ਆ ਕੇ ਸ਼ਾਮ ਨੂੰ ਕਰ ਦਾਂਗੇ। ਜੇ ਮੈਂ ਗਾਈਆਂ ਗੁਈਆਂ ਸਾਂਭਣ ਲੱਗ ਗਿਆ ਤਾਂ ਗੁਰਮੁਖ ਆ ਜਾਊਗਾ।
ਮਾ ਹੈਗਾ ਵੇਲਾ।
ਆ ਇੱਥੇ। ਸੋ okay, bye bye, take care.
bye.